ਮੇਰਾ ਪਤੀ ਨਿਰਦੋਸ਼ ਹੈ ਅਤੇ ਉਸ ਨਾਲ ਧੱਕਾ ਕੀਤਾ ਗਿਆ ਹੈ। ਇਹ ਸ਼ਬਦ ਪੱਤਰਕਾਰ ਚਰਨਜੀਤ ਸਿੰਘ ਢਿੱਲੋਂ ਦੀ ਪਤਨੀ ਕੋਮਲਪ੍ਰੀਤ ਕੌਰ ਨੇ ਸਥਾਨਕ ਪ੍ਰੈਸ ਕਲੱਬ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਹੇ। ਉਹਨਾਂ ਕਿਹਾ ਕਿ ਮੇਰੇ ਪਤੀ ਉੱਪਰ ਦੋਸ਼ ਲਗਾਉਣ ਵਾਲੀ ਲੜਕੀ ਨੇ ਨਾ ਤਾਂ ਸਾਡੇ ਘਰੇ ਕਦੇ ਕੰਮ ਕੀਤਾ ਅਤੇ ਨਾ ਹੀ ਉਸ ਪਰਿਵਾਰ ਨਾਲ ਸਾਡਾ ਕਿਸੇ ਤਰ੍ਹਾਂ ਵੀ ਕੋਈ ਵਾਹ ਵਾਸਤਾ ਸੀ। ਉਹਨਾਂ ਕਿਹਾ ਕਿ ਬੀਤੇ ਨਵੰਬਰ ਮਹੀਨੇ ਸਥਾਨਕ ਗੁਰਦੁਆਰਾ ਸਾਹਿਬ ਅਕਾਲ ਬੁੰਗਾ ਵਿਖੇ ਹੋਏ ਗੋਲੀਕਾਂਡ ਦੀ ਸੱਚਾਈ ਵਿਖਾਉਣ ਦੀ ਸਜ਼ਾ ਮੇਰੇ ਪਤੀ ਨੂੰ ਮਿਲੀ ਹੈ। ਉਹਨਾਂ ਦੱਸਿਆ ਕਿ ਗੋਲੀਕਾਂਡ ਵਿੱਚ ਮੇਰੇ ਪਤੀ ਦੇ ਕੈਮਰਾਮੈਨ ਉੱਪਰ ਪੁਲਿਸ ਨੇ ਕੁੱਟਮਾਰ ਕੀਤੀ ਸੀ ਅਤੇ ਮੇਰੇ ਪਤੀ ਦੇ ਕੰਨ ਦਾ ਪਰਦਾ ਫਾੜ ਦਿੱਤਾ ਸੀ, ਜਦਕਿ ਉਹਨਾਂ ਦਾ ਮੋਬਾਈਲ ਵੀ ਖੋਹ ਲਿਆ ਸੀ। ਉਹਨਾਂ ਦੱਸਿਆ ਕਿ ਇਸ ਸੰਬੰਧ ਵਿੱਚ ਮੇਰੇ ਪਤੀ ਵੱਲੋਂ ਆਰੋਪੀ ਪੁਲਿਸ ਕਰਮੀ ਤੇ ਕਾਰਵਾਈ ਕਰਨ ਲਈ ਇੱਕ ਸ਼ਿਕਾਇਤ ਪੁਲਿਸ ਵਿਭਾਗ ਨੂੰ ਕੀਤੀ ਸੀ, ਜਿਸ ਕਰਕੇ ਪੁਲਿਸ ਵੱਲੋਂ ਮੇਰੇ ਪਤੀ ਉੱਪਰ ਦਬਾਅ ਬਣਾਇਆ ਜਾ ਰਿਹਾ ਸੀ ਕਿ ਉਹ ਆਪਣੀ ਸ਼ਿਕਾਇਤ ਵਾਪਸ ਲਵੇ ਅਤੇ ਉਹਨਾਂ ਨਾਲ ਰਾਜੀਨਾਮਾ ਕਰ ਲਵੇ। ਕੋਮਲਪ੍ਰੀਤ ਕੌਰ ਨੇ ਦੱਸਿਆ ਕਿ ਉਸ ਦੇ ਪਤੀ ਦੇ ਇਨਕਾਰ ਕਰਨ ਤੇ ਪੁਲਿਸ ਨੇ ਰੰਜਿਸ਼ ਤੇ ਉਸ ਵਿਰੁੱਧ ਕੇਸ ਦਰਜ ਕੀਤਾ ਹੈ। ਪੱਤਰਕਾਰ ਢਿੱਲੋਂ ਦੀ ਪਤਨੀ ਨੇ ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਪਾਸੋਂ ਮੰਗ ਕੀਤੀ ਕਿ ਉਸ ਦੇ ਨਿਰਦੋਸ਼ ਪਤੀ ਨੂੰ ਇਨਸਾਫ ਦਿੱਤਾ ਜਾਵੇ। ਪੱਤਰਕਾਰ ਢਿੱਲੋਂ ਦੇ ਪਿਤਾ ਜੋਗਿੰਦਰ ਸਿੰਘ, ਦਵਿੰਦਰ ਸਿੰਘ, ਗੁਰਮੀਤ ਕੌਰ ਆਦਿ ਨੇ ਮੰਗ ਕੀਤੀ ਕਿ ਚਰਨਜੀਤ ਢਿੱਲੋਂ ਤੇ ਦਰਜ ਕੀਤਾ ਝੂਠਾ ਕੇਸ ਰੱਦ ਕੀਤਾ ਜਾਵੇ ਅਤੇ ਅਸਲੀ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਚਰਨਜੀਤ ਢਿੱਲੋਂ ਕਸੂਰਵਾਰ ਹੁੰਦਾ ਤਾਂ ਉਸਨੇ ਭਰੂਣ ਮਿਲਣ ਦੇ ਮਾਮਲੇ ਨੂੰ ਪਹਿਲ ਦੇ ਆਧਾਰ ਤੇ ਉਜਾਗਰ ਨਹੀਂ ਕਰਨਾ ਸੀ। ਉਹਨਾਂ ਕਿਹਾ ਕਿ ਢਿੱਲੋਂ ਵੱਲੋਂ ਅਕਾਲ ਬੁੰਗਾ ਗੁਰਦੁਆਰਾ ਸਾਹਿਬ ਗੋਲੀਕਾਂਡ ਦੀ ਸੱਚਾਈ ਵਿਖਾਉਣ ਕਾਰਨ ਪੁਲਿਸ ਉਸ ਨਾਲ ਕਥਿਤ ਤੌਰ ਤੇ ਰੰਜਿਸ਼ ਰੱਖਦੀ ਸੀ। ਉਹਨਾਂ ਕਿਹਾ ਕਿ ਉਕਤ ਲੜਕੀ, ਜਿਸ ਨੇ ਕੰਨਿਆ ਭਰੂਣ ਨੂੰ ਜਨਮ ਦਿੱਤਾ ਸੀ, ਨੂੰ ਕਥਿਤ ਤੌਰ ਤੇ ਵਰਗਲਾ ਕੇ ਪੱਤਰਕਾਰ ਢਿੱਲੋਂ ਦੇ ਵਿਰੁੱਧ ਖੜਾ ਕੀਤਾ ਗਿਆ ਹੈ, ਜਦਕਿ ਲੜਕੀ ਦਾ ਪਿਤਾ ਬਿਆਨ ਦੇ ਰਿਹਾ ਹੈ ਕਿ ਚਰਨਜੀਤ ਸਿੰਘ ਢਿੱਲੋਂ ਅਜਿਹਾ ਕਦੇ ਵੀ ਨਹੀਂ ਕਰ ਸਕਦਾ। ਉਹਨਾਂ ਇਹ ਵੀ ਦੋਸ਼ ਲਗਾਇਆ ਕਿ ਪਿੰਡ ਸਰਾਇਨ ਜੱਟਾਂ ਵਿੱਚ ਪਾਰਟੀਬਾਜ਼ੀ ਹੋਣ ਕਾਰਨ ਪਿੰਡ ਦੇ ਹੀ ਕੁਝ ਇੱਕ ਵਿਅਕਤੀਆਂ ਦੀ ਕਥਿਤ ਮਿਲੀ ਭੁਗਤ ਨਾਲ ਢਿੱਲੋਂ ਉੱਪਰ ਕੇਸ ਦਰਜ ਕੀਤਾ ਗਿਆ ਹੈ। ਉਹਨਾਂ ਮੰਗ ਕੀਤੀ ਕਿ ਚਰਨਜੀਤ ਸਿੰਘ ਢਿੱਲੋਂ ਨਾਲ
ਹਾਂਜੀ, ਓਕੇ। ਹਾਂਜੀ, ਓਕੇ। ਹਾਂਜੀ ਮਾਤਾ, ਕੀ ਕਹਿਣਾ ਜੀ ਇਸ ਮਾਮਲੇ ਵਿੱਚ?
ਮੈਂ ਗੁਰਮੀਤ ਕੌਰ, ਪਤਨੀ ਸਵਰਨ ਸਿੰਘ, ਤੇ ਅਸੀਂ ਇਹੋ ਕਹਾਂਗੇ ਵੀ ਜੋ ਵੀ ਸਾਡੇ ਬੱਚੇ ਸਾਰੇ ਇਲਜ਼ਾਮ ਲੱਗੇ, ਝੂਠੇ ਲੱਗੇ ਆ। ਨਾ ਤਾਂ ਕੁੜੀ ਸਾਡੇ ਘਰ ਕੰਮ ਕਰਨ ਆਉਂਦੀ ਸੀ, ਨਾ ਸਾਡਾ ਉਹਨਾਂ ਕੋਈ ਲੈਣ ਦੇਣ ਸੀਗਾ। ਠੀਕ ਹੈ, ਸਾਡਾ ਬੱਚਾ ਬਹੁਤ ਸਹੀ ਸੀਗਾ। ਅਸੀਂ ਇਹੋ ਮੰਗ ਕਰਦੇ ਹਾਂ ਸਰਕਾਰ ਕੋਲ, ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਸਮਝਦੇ ਆ ਪੂਰੇ ਮਾਮਲੇ ਦੇ ਵਿੱਚ, ਕੀ ਲੱਗਦਾ ਹੈ ਕਿ ਚਰਨਜੀਤ ਸਿੰਘ ਜਿਹੜਾ ਨਜਾਇਜ਼ ਤੌਰ ਤੇ ਰੱਖਦਾ ਹੈ?
ਚਰਨਜੀਤ ਬਿਲਕੁਲ ਸਹੀ ਹੈ। ਜੇ ਚਰਨਜੀਤ ਨੂੰ ਇੰਨਾ ਪਤਾ ਹੁੰਦਾ ਮੇਰੇ ਤੇ ਕੇਸ ਪੈਣਾ, ਚਰਨਜੀਤ ਨੇ ਤੇ ਸਾਰਾ ਕੁਛ ਆਪ ਸੱਦ ਕੇ ਕਰਵਾਇਆ।
ਜਿਹੜੇ ਬਿਆਨ ਲਏ ਆ ਉਹ ਕੁੜੀ ਨੇ ਵੀ ਜਿਹੜੇ ਝੂਠੇ ਬਿਆਨ ਦਿੱਤੇ ਆ, ਕੋਈ ਸਾਡਾ ਬੱਚਾ ਇਦਾਂ ਦਾ ਨਹੀਂ ਸੀ।
ਬਿਲਕੁਲ, ਜਿਹੜੀ ਕਵਰੇਜ ਆ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਵੱਲੋਂ ਕੀਤੀ ਗਈ ਹੈ, ਮੁੱਦੇ ਨੂੰ ਚਰਨਜੀਤ ਸਿੰਘ ਵੱਲੋਂ ਉਭਾਰਿਆ ਗਿਆ।
ਹਾਂਜੀ ਹਾਂਜੀ, ਤੇ ਜੇ ਚਰਨਜੀਤ ਇਦਾਂ ਦਾ ਹੁੰਦਾ ਤਾਂ ਫਿਰ ਚਰਨਜੀਤ ਉਹ ਕਿਉਂ ਚੱਕਣ ਚੱਕਦਾ? ਠੀਕ ਹੈ ਨਾ? ਵੀ ਜਿਹੜੀ ਉਹਨੇ ਮੀਡੀਆ ਸੱਦੀ, ਉਹ ਕਾਹਤੋਂ ਸੱਦਦਾ?
ਥਾਣੇ ਵੀ ਚਰਨਜੀਤ ਆਪ ਗਿਆ ਵਾ, ਜੇ ਉਹਨੂੰ ਪਤਾ ਹੁੰਦਾ ਤੇ ਸ਼ਾਇਦ ਉਹਨੂੰ।
ਆਪ ਗਿਆ ਵਾ, ਕੋਈ ਉਹਨੂੰ ਨਾ ਨਾ ਉਹਨੂੰ ਕੋਈ ਫੜ ਕੇ ਨਹੀਂ ਲਗਿਆ, ਆਪ ਗਿਆ ਵਾ। ਉਹਨੂੰ ਜੇ ਇੰਨਾ ਪਤਾ ਹੁੰਦਾ ਥਾਣੇ ਕਿਉਂ ਜਾਂਦਾ ਉਹ? ਠੀਕ ਹੈ ਨਾ? ਥਾਣੇ ਵੀ ਉਹ ਆਪ ਹੀ ਗਿਆ ਖੁਦ।
ਇਹ ਵੀ ਪਤਾ ਲੱਗਾ ਕਿ ਅ, ਜਿਹੜੀ ਗ੍ਰਿਫਤਾਰੀ ਆ ਚਰਨਜੀਤ ਸਿੰਘ ਦੀ ਜਿਸ ਦਿਨ ਹੋਈ ਆ, ਉਸ ਤੋਂ ਪਹਿਲਾਂ ਹੀ ਚਰਨਜੀਤ ਸਿੰਘ ਨੂੰ ਪਤਾ ਸੀਗਾ ਕਿ ਉਸਦਾ ਇਸ ਅ, ਉਸ ਨੂੰ ਫਸਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਤਾ ਸੀ। ਫਸਾਉਣ ਦੀ ਕੀਤੀ, ਸਾਨੂੰ ਪਤਾ ਸੀ ਇਸ ਚੀਜ਼ ਦਾ ਸਾਰਾ। ਮੇਰੇ ਨਾਲ ਤਾਂ ਗੱਲਾਂ ਕਰਦਾ ਗਿਆ, ਮੇਰੇ ਨਾਲ ਗੱਲਾਂ ਕਰਦਾ ਗਿਆ। ਇਹ ਥੋੜ੍ਹਾ ਪਤਾ ਸੀਗਾ ਵੀ ਜਿਨ੍ਹਾਂ ਨੇ ਕੀਤਾ ਵਾ ਉਹਨਾਂ ਗਲਤ ਕੀਤਾ, ਚੰਗਾ ਨਹੀਂ ਕੀਤਾ। ਠੀਕ ਹੈ ਨਾ? ਚੰਨਾ ਸਾਡੇ 'ਚ ਵੀ ਰਹਿੰਦਾ ਰਿਹਾ, ਕੁੜੀਆਂ 'ਚ ਰਹਿੰਦਾ ਰਿਹਾ, ਬੁੜੀਆਂ 'ਚ, ਵਹੁਟੀਆਂ 'ਚ ਰਹਿੰਦਾ ਰਿਹਾ, ਕੋਈ ਇੱਦਾਂ ਦੀ ਗੱਲ ਨਹੀਂ। ਐਨ ਪੂਰੀ ਠੋਕ ਕੇ ਗਵਾਹੀ ਦੇਵਾਂਗੇ, ਠੋਕ ਕੇ ਸਾਰੇ ਬਿਆਨ ਦੇਵਾਂਗੇ। ਜੋ ਸਾਡਾ ਬੱਚਾ ਹੈ ਹੀ ਨਹੀਂ ਇੱਦਾਂ ਦਾ, ਅਸੀਂ ਕਿੱਦਾਂ ਕਹਿ ਸਕਦੇ ਹਾਂ ਬੱਚਾ ਇੱਦਾਂ ਦਾ?
ਕੀ ਲੱਗਦਾ ਕਿ ਪਿੰਡ ਦੇ ਕੁਝ ਸ਼ਰਾਰਤੀ ਅਨਸਰ ਜਾਂ ਪੁਲਿਸ ਦੀ ਮਿਲੀ ਭੁਗਤ ਹੋ ਸਕਦੀ?
ਹਾਂਜੀ, ਸ਼ਰਾਰਤੀਆਂ ਸ਼ਰਾਰਤੀਆਂ ਨੇ ਕੀਤਾ ਜੋ ਕਿ ਜਿਹੜੇ ਅਸਲੀ ਉਹ ਫੜਨ, ਜਿਹੜੇ ਅਸਲੀ ਆ ਮੁਲਜ਼ਮ ਉਹਨਾਂ ਨੂੰ ਫੜਨਾ ਚਾਹੀਦਾ ਸੀ, ਨਜਾਇਜ਼ ਥੋੜ੍ਹੀ ਫੜਨੇ ਚਾਹੀਦੇ ਸੀ।
ਕੋਈ ਹੋਰ ਲੜਕਾ ਵੀ ਇਸ ਮਾਮਲੇ 'ਚ ਗ੍ਰਿਫਤਾਰ ਹੋਇਆ ਹੋਵੇ? ਕੋਈ ਹੋਰ ਬੱਚਾ ਵੀ ਹੈ?
ਹਾਂਜੀ ਹਾਂਜੀ, ਉਹ ਵੀ ਚੱਲ ਉਹਨਾਂ ਦਾ ਤਾਂ ਆਪਾਂ ਨੂੰ ਕੋਈ ਪਤਾ ਨਹੀਂ, ਅਸੀਂ ਆਪਣੇ ਬੱਚੇ ਦੀ ਸਹੁੰ ਦੇ ਸਕਦੇ ਹਾਂ, ਅਸੀਂ ਦੂਜੇ ਬੱਚੇ ਦੀ ਸਾਨੂੰ ਕੋਈ ਪਤਾ ਨਹੀਂ।
ਅਖੀਰ ਕੀ ਮੰਗ ਕਰਦੇ ਹੋ?
ਇਹ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਇੰਨਾ ਚੰਗਾ ਸਾਡਾ ਬੱਚਾ ਜਿਹੜਾ ਫਸ ਗਿਆ ਝੂਠੇ ਕੇਸ ਵਿੱਚ।
ਜਾਂਚ ਦੀ ਮੰਗ ਕਰ ਰਹੇ ਹੋ ਇਸ ਕੇਸ 'ਚ?
ਹਾਂਜੀ, ਅਸੀਂ ਦੁਬਾਰਾ ਮੰਗ ਕਰਦੇ ਹਾਂ ਵੀ ਦੁਬਾਰੇ ਸਾਨੂੰ ਇਹ ਜਾਂਚ ਕਰਾਉਣੀ ਉਸ ਕੇਸ ਦੀ। ਠੀਕ ਹੈ ਨਾ?
ਠੀਕ ਹੈ। ਕੀ ਨਾਮ ਹੈ ਇਸ ਬੰਦੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਤੁਹਾਡੇ?
ਸਰ, ਮੇਰਾ ਨਾਮ ਕੋਮਲਪ੍ਰੀਤ ਕੌਰ ਆ, ਮੈਂ ਚਰਨਜੀਤ ਸਿੰਘ ਦੀ ਵਾਈਫ ਹਾਂ ਤੇ ਚਰਨਜੀਤ ਸਿੰਘ ਤੇ ਪੁਲਿਸ ਨੇ ਜੋ ਵੀ ਝੂਠਾ ਪਰਚਾ ਕੀਤਾ ਆ, ਮੈਂ ਉਸ ਕੇਸ ਵਿੱਚ ਮਤਲਬ ਕਾਨਫਰੰਸ ਕਰ ਰਹੀ ਹਾਂ ਕਿ ਚਰਨਜੀਤ ਸਿੰਘ ਨਾਲ ਧੱਕਾ ਕੀਤਾ ਗਿਆ, ਉਹਨਾਂ ਤੇ ਝੂਠਾ ਜਿਹੜਾ ਪਰਚਾ ਕੀਤਾ ਗਿਆ, ਅਸੀਂ ਉਸ ਪਰਚੇ ਦੇ ਵਿੱਚ ਉਸ ਚੀਜ਼ ਦਾ ਇਨਸਾਫ ਚਾਹੁੰਦੇ ਹਾਂ। ਤੇ ਜਿਸ ਮਤਲਬ ਜਿਸ ਕੁੜੀ ਦੇ ਬਦਲੇ ਇਹ ਕੇਸ ਕੀਤਾ ਗਿਆ ਤੇ ਉਹਦੇ ਵਿੱਚ ਚਰਨਜੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ। ਨਾ ਤਾਂ ਉਹ ਕੁੜੀ ਸਾਡੇ ਘਰੇ ਕੰਮ ਕਰਦੀ ਸੀਗੀ ਤੇ ਨਾ ਹੀ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਸੀਗਾ।
ਪੂਰਾ ਮਾਮਲਾ ਹੈ ਕੀ ਸੀਗਾ? ਮਤਲਬ ਪੂਰਾ ਵਿਸਥਾਰ ਨਾਲ ਸਮਝਾਓ ਕਿ ਅਸਲ ਤੇ ਜਿਹੜਾ ਪੂਰਾ ਮਾਮਲਾ ਸੀ ਉਹ ਹੈ ਕੀ ਸੀਗਾ, ਕਿਉਂ ਪੁਲਿਸ ਦੇ ਵੱਲੋਂ ਜਿਹੜਾ ਹੈ, ਚਰਨਜੀਤ ਸਿੰਘ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਕੀ ਸੀਗਾ ਪੂਰਾ ਮਾਮਲਾ?
ਇੱਦਾਂ ਸੀਗਾ, ਪਿਛਲੇ ਦਿਨੀ ਸ਼੍ਰੀ ਅਕਾਲ ਬੁੰਗਾ ਸਾਹਿਬ ਤੇ ਜਦੋਂ ਗੋਲੀਕਾਂਡ ਹੋਇਆ ਸੀਗਾ ਤੇ ਉਸ ਕੇਸ ਵਿੱਚ ਚਰਨਜੀਤ ਨੂੰ ਫਿਰ ਮਤਲਬ ਉਹਨਾਂ ਨੇ ਲਾਈਵ ਕੀਤਾ ਸੀਗਾ ਤੇ ਉਸ ਕੇਸ ਦੇ ਵਿੱਚ ਇਹਨਾਂ ਨੂੰ ਮਤਲਬ
ਹੂੰ ਤੁਹਾਨੂੰ ਇਹ ਲੱਗਦਾ ਕਿ ਸੱਚ ਦਿਖਾਉਣ ਦੀ ਉਹਨਾਂ ਵੱਲੋਂ ਉੱਥੇ ਕੋਸ਼ਿਸ਼ ਕੀਤੀ
ਸੱਚ ਦਿਖਾਉਣ ਲਈ ਉਹਨਾਂ ਨੂੰ ਸਜ਼ਾ ਦਿੱਤੀ ਗਈ ਇਸ ਚੀਜ਼ ਦੀ।
ਹੂੰ ਪੁਲਿਸ ਦੇ ਵੱਲੋਂ?
ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਵੀ ਕੋਈ ਕੰਪਲੇਂਟ ਦਿੱਤੀ ਗਈ ਪਹਿਲਾਂ ਕੋਈ ਪੁਲਿਸ ਦੇ ਖਿਲਾਫ ਜਾਂ ਕੁਛ?
ਹਾਂਜੀ, ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਸੀਗੀ, ਪਰ ਉਸ ਚੀਜ਼ ਦੀ ਕੋਈ ਵੀ ਕਾਰਵਾਈ ਨਹੀਂ ਸੀ ਕੀਤੀ ਗਈ ਪੁਲਿਸ ਨੇ।
ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਹਾਂ ਵੀ ਇਸ ਕੇਸ ਦੀ ਦੁਬਾਰਾ ਜਾਂਚ ਕਰਵਾਈ ਜਾਏ ਤੇ ਜਿਹੜਾ ਚਰਨਜੀਤ ਸਿੰਘ ਤੇ ਝੂਠਾ ਪਰਚਾ ਕੀਤਾ ਗਿਆ ਤੇ ਸਾਨੂੰ ਉਹਦੇ ਵੱਲੋਂ ਇਨਸਾਫ ਦਿਵਾਇਆ ਜਾਏ।
ਹੂੰ ਜਿਹੜੇ ਜਿਹੜੇ ਦੋਸ਼ ਲੱਗ ਰਹੇ ਆ ਚਰਨਜੀਤ ਸਿੰਘ ਉੱਪਰ, ਜਿਹੜਾ ਐਫ I R ਦੇ ਵਿੱਚ ਇਹ ਵੀ ਦੱਸਿਆ ਗਿਆ ਕੁੜੀ ਤੁਹਾ ਜਿਹੜੀ ਅਹ, ਕੁੜੀ ਸੀਗੀ ਉਹ ਤੁਹਾਡੇ ਘਰੇ ਕੰਮ ਵੀ ਕਰਦੀ ਸੀ।
ਨਹੀਂ, ਕੁੜੀ ਸਾਡੇ ਘਰੇ ਕਦੇ ਵੀ ਕੰਮ ਨਹੀਂ ਕਰਦੀ ਸੀਗੀ, ਨਾ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਕੁਝ ਨਹੀਂ ਸੀਗਾ।
ਹੂੰ।
ਹਾਂਜੀ
ਜਿਹੜਾ ਭਰੂਣ ਬਰਾਮਦ ਹੁੰਦਾ ਹੈ, ਉਹਦੀ ਜਾਣਕਾਰੀ ਮੀਡੀਆ ਦੇ ਵਿੱਚ ਸਭ ਤੋਂ ਪਹਿਲਾਂ ਚਰਨਜੀਤ ਢਿੱਲੋਂ ਦਿੰਦਾ ਹੈ। ਇਹ ਕਿਵੇਂ ਸਮਝਦੇ ਹੋ ਕਿ ਇਹ ਕਾਰਨ ਨੂੰ ਉਲਝਾਇਆ ਗਿਆ ਮਾਮਲੇ?
ਸਰ, ਦੇਖੋ, ਜੇ ਚਰਨਜੀਤ ਸਿੰਘ ਢਿੱਲੋਂ ਹੀ ਇਸ ਚੀਜ਼ ਦੀ ਜਾਣਕਾਰੀ ਦਿੰਦਾ ਤਾਂ ਫਿਰ ਤਾਂ ਆਪਾਂ ਨੂੰ ਮਤਲਬ ਲੱਗਦਾ ਹੀ ਹੈ ਕਿ ਉਹ ਇਸ ਚੀਜ਼ ਦੇ ਵਿੱਚ ਗਲਤ ਨਹੀਂ ਹੋ ਸਕਦੇ ਸੀ। ਉਹਨਾਂ ਨੂੰ ਫਸਾਇਆ ਜਾ ਰਿਹਾ ਇਸ ਚੀਜ਼ ਦੇ ਵਿੱਚ ਗਲਤ।
ਕੋਈ ਸਿਆਸਤ ਤੋਂ ਪ੍ਰੇਰਿਤ ਵੀ ਲੱਗਦਾ ਪਿਆ ਕਿ ਮੈਟਰ ਸਿਆਸਤ ਨਾਲ ਵੀ ਜੁੜਿਆ ਹੋ ਸਕਦਾ ਹੈ?
ਦੇਖੋ ਸਰ, ਇਸ ਚੀਜ਼ ਦੀ ਤਾਂ ਹੁਣ ਜਾਂਚ ਕੀਤੇ ਤੋਂ ਹੀ ਆਪਾਂ ਨੂੰ ਪਤਾ ਲੱਗ ਸਕਦਾ।
ਹੂੰ।
ਹਾਂਜੀ।
ਅਖੀਰ ਕੀ ਜਾਂਚ ਦੀ ਮੰਗ ਕਰ ਰਹੇ ਹੋ?
ਜਾਂਚ ਅਸੀਂ ਸੀਐਮ ਸਾਹਿਬ ਨੂੰ ਤੇ ਆਪਣੇ ਡੀਜੀਪੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਨੂੰ ਦੁਬਾਰਾ ਇਸ ਚੀਜ਼ ਦੀ ਇਨਵੈਸਟੀਗੇਸ਼ਨ ਚਾਹੀਦੀ ਹੈ ਤੇ ਸਾਨੂੰ ਇਸ ਚੀਜ਼ ਤੋਂ ਇਨਸਾਫ ਚਾਹੀਦਾ।
ਹੂੰ। ਬਹੁਤ।
ਹੋ ਗਏ ਨਾ ਸਾਰੇ ਬਈ? ਹਾਂਜੀ, ਕਾਮਰ ਸਾਹਿਬ।
ਮੈਂ ਜੋਗਿੰਦਰ ਸਿੰਘ, ਚਰਨਜੀਤ ਸਿੰਘ ਦਾ ਫਾਦਰ ਬੋਲ ਰਿਹਾ। ਇਹ ਜੋ ਘਟਨਾ ਹੋਈ ਆ, ਇਹ ਸਾਜ਼ਿਸ਼ ਸੀ। ਇਹਦੇ ਪਿੱਛੇ ਜਦੋਂ ਦੇ ਗਸਕ ਤੇ ਗੁਰਦੁਆਰਾ ਗੋਲੀ ਚੱਲੀ ਆ, ਇਹ ਚਰਨਜੀਤ ਸਿੰਘ ਪੱਤਰਕਾਰ ਉਹਨੂੰ ਕਵਰਿੰਗ ਕਰ ਰਿਹਾ ਸੀ ਤੇ ਜਿਸ ਕਰਕੇ ਉਹਦੇ ਨਾਲ ਪੁਲਿਸ ਲੱਗਦੀ ਸੀ ਔਰ ਕਿੜ ਕੱਢਣਾ ਚਾਹੁੰਦੀ ਸੀ, ਔਰ ਉਹਨਾਂ ਨੇ ਇਹਦੇ ਤੇ ਗਲਤ ਕੇਸ ਪਾ ਕੇ ਇਹ ਕਿੜ ਕੱਢੀ ਗਈ। ਔਰ ਉਹਦੇ ਨਾਲ ਸੰਬੰਧਿਤ ਸਾਬਕਾ ਸਰਪੰਚ ਰਹਿਣ ਦੇ ਨਾਤੇ ਕੁਛ ਆਲੇ ਦੁਆਲੇ ਦੇ ਲੋਕ ਚੁੱਭਦੇ ਸੀ ਤੇ ਜਿਨ੍ਹਾਂ ਨੇ ਇਹ ਸਾਜ਼ਿਸ਼ 'ਚ ਪੂਰਾ ਆਪਣਾ ਹਿੱਸਾ ਪਾਇਆ।
ਤੁਸੀਂ ਕੀ ਮੰਗ ਕਰਨਾ ਚਾਹੁੰਦੇ ਸਰਕਾਰ ਤੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਤੇ ਅਸਲ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਹਾਂਜੀ, ਸ਼ੁਰੂ ਕਰੋ।
ਹਾਂਜੀ, ਮੈਂ ਦਵਿੰਦਰ ਸਿੰਘ, ਚਰਨਜੀਤ ਸਿੰਘ ਦਾ ਰਿਸ਼ਤੇਦਾਰ ਹਾਂ ਜੀ। ਚਰਨਜੀਤ ਸਿੰਘ ਦੇ ਪਿਛਲੇ ਦਿਨ ਜੋ ਵੀ ਪੁਲਿਸ ਨੇ ਕੇਸ ਰਜਿਸਟਰਡ ਕੀਤਾ ਹੈ, ਉਹ ਗਲਤ ਕੀਤਾ ਹੈ। ਉਹਦੇ ਤੇ ਜੋ ਵੀ ਲੜਕੀ ਵੱਲੋਂ ਐਲੀਗੇਸ਼ਨ ਲਾਏ ਗਏ ਨੇ, ਉਹ ਸਰੂਸਰ ਜਿਹੜੇ ਹੈਗੇ ਨੇ ਗਲਤ ਨੇ। ਲੜਕੀ ਨਾ ਤਾਂ ਕਦੇ ਉਹਨਾਂ ਦੇ ਘਰੇ ਗਈ ਹੈ। ਜਿਹੜਾ ਉਹ ਭਰੂਣ ਵਾਲਾ ਮਸਲਾ ਹੈ, ਉਹਦੇ ਵਿੱਚ ਵੀ ਚਰਨਜੀਤ ਸਿੰਘ ਨੇ ਹਾਈਲਾਈਟ ਕੀਤਾ ਸੀ, ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਸੀ ਉਸਨੇ, ਪਰ ਪੁਲਿਸ ਉਹਦੇ ਨਾਲ ਪਿਛਲੀ ਰੰਜਿਸ਼ ਰੱਖਦੀ ਸੀ। ਜੋ ਗੋਲੀकांड ਹੋਇਆ, ਉਹਨਾਂ ਨੇ ਉਹਦੇ ਤੇ ਜਿਹੜਾ ਪਰਚਾ ਕੀਤਾ ਉਹ ਦਰਜ ਗਲਤ ਕੀਤਾ। ਅਸੀਂ ਮਾਨਯੋਗ ਐਸਐਸਪੀ ਸਾਹਿਬ, ਸੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਉਹ ਪਰਚਾ ਰੱਦ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਉਹ ਲੱਗਦਾ ਕਿ ਪਿੰਡ ਪੱਧਰ ਤੇ ਵੀ ਕੋਈ ਅਹ, ਅਹ, ਰੰਜਿਸ਼ ਰਹੀ ਅਸੀਂ ਤੇ
ਹਾਂਜੀ, ਇਹ ਸਾਬਕਾ ਸਰਪੰਚ ਰਹੇ ਨੇ। ਉਹ ਪਿੰਡ ਦੇ ਵਿੱਚ ਪਾਰਟੀਆਂ ਹੁੰਦੀਆਂ ਨੇ, ਉਹਨਾਂ ਨੇ ਇਸ ਮਸਲੇ ਨੂੰ ਹਾਈਲਾਈਟ ਕਰਕੇ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਜ਼ਿਆਦਾ ਪਤਾ ਹੈ ਕਿ ਉਹ ਪਿਛਲੇ ਹਾਂਜੀ ਹਾਂਜੀ ਲੜਕੀ ਨੂੰ ਵਰਗਲਾ ਕੇ ਇਹਦੇ ਖਿਲਾਫ ਖੜਾ ਕੀਤਾ ਗਿਆ।
ਲੱਗਦਾ ਕਿ ਲੜਕੀ ਨੂੰ ਵਰਗਲਾਇਆ ਗਿਆ।
ਜੋ ਲੜਕੀ ਨੇ ਸਟੇਟਮੈਂਟ ਦਿੱਤੀ ਉਹ ਗਲਤ ਹੈ ਜੀ। ਲੜਕੀ ਕਦੇ ਵੀ ਇਹਨਾਂ ਦੇ ਘਰੇ ਕੰਮ ਨਹੀਂ ਕੀਤਾ।
ਹੂੰ।
ਕੋਈ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੁੰਦੀ?
ਹਾਂਜੀ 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 ਹਾਂਜੀ। ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਦਾ ਫਾਦਰ ਸਾਹਿਬ ਹੈਗਾ, ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਦੇ ਹੱਕ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਵੀ ਉਹ ਜਿਹੜਾ ਲੜਕੀ ਨੇ ਬਿਆਨ ਦਿੱਤੇ ਨੇ, ਉਹ ਗਲਤ ਦਿੱਤੇ ਨੇ। ਚਰਨਜੀਤ ਸਿੰਘ ਉਹਨਾਂ ਦੀ ਜਦੋਂ ਵੀ ਕੋਈ ਉਹਨਾਂ ਦੇ ਬ੍ਰਦਰ ਦੀ ਸ਼ਾਇਦ ਲੱਤ ਵਗੈਰਾ ਸੀ, ਕੋਈ ਫ੍ਰੈਕਚਰ ਹੋਈ ਸੀ, ਉਦੋਂ ਵੀ ਉਹਨਾਂ ਨੇ ਉਹਦੇ ਦੀ ਮਾਲੀ ਮਦਦ ਕੀਤੀ ਸੀ। ਪਰ ਹੁਣ ਪਿੰਡ ਦੀ ਪਾਰਟੀਬਾਜੀ ਤੇ ਜਿਹੜਾ ਹੈਗਾ ਉਹਨਾਂ ਨੇ ਰਲ ਕੇ ਚਰਨਜੀਤ ਸਿੰਘ ਨੂੰ ਇੱਕ ਫਸਾਉਣ ਲਈ ਇਹ ਸਾਜ਼ਿਸ਼ ਰਚੀ ਗਈ ਵੀ ਉਹ ਜਿਹੜਾ ਹੈਗਾ ਵੀ ਉਹਨਾਂ ਨਾਲ ਕਿਸੇ ਸਿਸਟਮ 'ਚ ਆ ਜਾਵੇ। ਪਰ ਚਰਨਜੀਤ ਸਿੰਘ ਨੇ ਜਿਹੜਾ ਕੀਤਾ, ਸਹੀ ਕੰਮ ਕੀਤਾ। ਅਸੀਂ ਮਾਣਯੋਗ ਸੀਐਮ ਸਾਹਿਬ ਤੇ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਜਿਹੜਾ ਪਰਚਾ ਹੈ ਉਹ ਰੱਦ ਕੀਤਾ ਜਾਵੇ, ਜਿਹੜੇ ਅਸਲ ਦੋਸ਼ੀ ਨੇ ਇਸ ਪਰਦੇ ਪਿੱਛੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਉਹ ਜਿਹੜੇ ਪੈਸੇ ਉਹ ਮਤਲਬ ਇਲਾਜ ਲਈ ਦਿੱਤੇ ਗਏ?
ਹਾਂਜੀ ਹਾਂਜੀ ਹਾਂਜੀ।
ਸਰ, ਜਿਹੜਾ ਚਰਨਜੀਤ ਢਿੱਲੋਂ ਪੱਤਰਕਾਰ ਦਾ ਕੇਸ ਦਰਜ ਦਾ ਮਾਮਲਾ, ਉਹ ਕੀ ਹੈ ਜੀ?
ਮਿਤੀ ਦੋ ਦੋ ਚੌਵੀ ਨੂੰ ਸਾਨੂੰ ਇੱਕ ਸਰਾਏ ਜੱਟਾ ਪਿੰਡ ਦੇ ਵਿੱਚੋਂ ਛੱਪੜ ਦੇ ਵਿੱਚੋਂ ਇੱਕ ਲੜਕੀ ਮਾਦਾ ਦਾ ਭਰੂਣ ਮਿਲਿਆ ਸੀ, ਜਿਸ ਸੰਬੰਧੀ ਸਾਡੇ ਥਾਣਾ ਦੇ ਵਿੱਚ ਧਾਰਾ ਤਿੰਨ ਸੌ ਅਠਾਰਾਂ ਦੇ ਤਹਿਤ ਇੱਕ ਮੁਕੱਦਮਾ ਦਰਜ ਹੋਇਆ ਸੀ। ਉਸ ਮੁਕੱਦਮਾ ਦੀ ਦੌਰਾਨੇ ਤਫਤੀਸ਼ ਸਾਨੂੰ ਪਿੰਡ ਤੋਂ ਹੀ ਸੋਰਸ ਤੋਂ ਰਿਪੋਰਟ ਮਿਲੀ ਸੀ ਕਿ ਉਸੇ ਪਿੰਡ ਦੀ ਇੱਕ ਲੜਕੀ ਅਤੇ ਉਸ ਦੀ ਮਾਤਾ ਦੇ ਚਾਚੀ ਦੁਆਰਾ ਇਹ ਲੜਕੀ ਨੂੰ ਜਨਮ ਤੋਂ ਬਾਅਦ ਅ, ਛੱਪੜ ਦੇ ਵਿੱਚ ਸੁੱਟਿਆ ਗਿਆ ਸੀ, ਜਿਨ੍ਹਾਂ ਦੀ ਅਸੀਂ ਉਸ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਕਰ ਚੁੱਕੇ ਹਾਂ। ਦੌਰਾਨੇ ਇਨਵੈਸਟੀਗੇਸ਼ਨ ਪੁੱਛਗਿੱਛ ਲੜਕੀ ਤੋਂ ਸਾਨੂੰ ਕੁਝ ਹੋਰ ਕਲੂ ਮਿਲੇ ਸੀ, ਜਿਸ ਦਾ ਇੱਕ ਸੈਪਰੇਟ ਵੱਖਰਾ, ਕਿਉਂਕਿ ਲੜਕੀ ਜਿਹੜੀ ਉਹ ਬਿਲਕੁਲ ਅਨਮੈਰਿਡ ਹੋਣ ਕਰਕੇ ਉਹਦੇ ਇਹ ਵੱਖਰਾ ਪਰਚਾ ਦਰਜ ਤਿੰਨ ਸੌ ਛਿਹੱਤਰ ਦੇ ਤਹਿਤ ਕੀਤਾ ਗਿਆ ਸੀ, ਜਿਸ ਵਿੱਚ ਲੜਕੀ ਨੇ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਪਿੰਡ ਤੋਂ ਹੀ ਚਰਨਜੀਤ ਸਿੰਘ ਅਤੇ ਇੱਕ ਲੜਕੇ ਰਵੀ ਦਾ ਜ਼ਿਕ- ਜ਼ਿਕਰ ਕੀਤਾ ਸੀ ਵੀ ਜਿਨ੍ਹਾਂ ਨੇ ਉਸ ਦੇ ਨਾਲ ਜ਼ਬਰਦਸਤੀ ਸੰਬੰਧ ਬਣਾਏ ਹਨ, ਤੇ ਉਸ ਦੇ ਕਹਿਣ ਦੇ ਮੁਤਾਬਕ ਇਹੀ ਸੀ ਵੀ ਕਿ ਉਹ ਜਿਹੜਾ ਬੱਚਾ ਵਾ ਚਰਨਜੀਤ ਦੁਆਰਾ ਹੀ ਜਨਮਾ ਹੈ। ਪਰ ਉਸ ਅਸੀਂ ਹੁਣ ਦੋਨਾਂ ਲੜਕਿਆਂ ਦਾ ਇੱਕ ਲੜਕਾ ਹੀ ਗ੍ਰਿਫਤਾਰ ਕਰ ਚੁੱਕੇ ਹਾਂ, ਦੂਜੇ ਲੜਕੇ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ। ਕਰਨ ਤੋਂ ਬਾਅਦ ਅਸੀਂ ਡੀਐਨਏ ਪ੍ਰੋਫਾਈਲ ਉਹਨਾਂ ਦੇ ਕਰਵਾਵਾਂਗੇ ਤੇ ਮੈਚਿੰਗ ਕਰਾਵਾਂਗੇ ਜੀ।